ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਪਿੰਡ ਰੋਡੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਪੈਂਦਾ। ਅੱਜ ਦੀ ਵੀਡੀਓ 'ਚ ਆ ਦੋਸਤੋ ਬੂਰੀ ਤੋਕੜ ਗੱਭਣ ਝੋਟੀ ਵਿਖਾਉਣੀ ਆ, ਇਹਦੇ ਬਾਰੇ ਪ੍ਰੋਪਰ ਡਿਟੇਲ ਬਾਈ ਤੋਂ ਲੈ ਲੈਂਦੇ ਆ। ਉਸ ਤੋਂ ਪਹਿਲਾਂ ਜਿਹੜੇ ਵੀਰ ਆਪਣੀ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਘੰਟੀ ਵਾਲਾ ਬਟਨ ਪ੍ਰੈਸ ਕਰ ਦਿਓ ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਕਿਸੇ ਨੇ ਵੀਡੀਓ ਬਣਾਉਣੀ ਹੋਵੇ, ਮੇਰਾ ਫੋਨ ਨੰਬਰ ਹੈਗਾ 9592626951। ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ।
ਨਾਮ ਦੱਸ ਦੇ ਆਪਦਾ।
ਜਗਦੀਸ਼ ਹੈ।
ਠੀਕ ਆ, ਵਪਾਰ ਦਾ ਕੰਮ ਹੀ ਆਪਣਾ?
ਹਾਂ ਬਈ।
ਠੀਕ ਆ, ਇਹ ਝੋਟੀ ਖਰੀਦੀ ਆ?
ਹਾਂ, ਵੇਚਣ ਨੂੰ ਲਈ ਆ।
ਠੀਕ ਆ, ਕਿੰਨੇ ਟਾਈਮ ਦੀ ਗੱਭਣ ਆ ਇਹ?
3 ਮਹੀਨੇ ਦੀ ਗੱਭਣ ਤੇ 4 ਕਿਲੋ ਦੁੱਧ ਉਹਨਾਂ ਨੇ ਦੱਸਿਆ, ਕੱਲ੍ਹ ਹੀ ਆਈ ਆਪਣੇ ਕੋਲ ਹਜੇ।
ਠੀਕ ਆ, ਕੱਲ੍ਹ ਆਈ ਆ। ਸੂਆ ਕਿੰਨਵਾਂ ਸੂਣਾ ਇਹਨੇ?
ਪਹਿਲਾ ਸੂਆ ਸੂਈ ਵੀ ਹੈ ਤੇ ਦੂਜਾ ਸੂਆ ਸੂਣਾ, ਛਿੱਗੀ ਆ ਮੂੰਹੋਂ।
ਦੰਦਾਂ 'ਚ ਛਿੱਗੀ ਆ ਜੇ ਹੈਂ?
ਹਾਂ।
ਦੇਖ ਸਕਦੇ ਦੋਸਤੋ, 4 ਕਿਲੋ ਦੁੱਧ ਆ?
4 ਕਿਲੋ ਦੱਸਿਆ ਦੁੱਧ, ਕੱਲ੍ਹ ਹੀ ਆਈ ਹੈ।
ਮਿਲਦੀ ਚਾਟ ਤੇ ਆ?
ਚਾਟ ਤੇ ਮਿਲਦੀ ਆ।
ਦੋਸਤੋ ਚਾਟ ਤੇ ਮਿਲਦੀ ਆ, 2-2 ਕਿਲੋ ਦੁੱਧ ਆ ਇਹਦੇ ਹੇਠਾਂ। 3 ਮਹੀਨਿਆਂ ਦੀ ਗੱਭਣ?
3 ਮਹੀਨੇ ਦੀ ਚੈੱਕ।
3 ਮਹੀਨਿਆਂ ਦੀ ਦੋਸਤੋ ਚੈੱਕ ਪਾਸ ਆ, ਤੁਸੀਂ ਆਪਦੀ ਕਰਵਾ ਸਕਦੇ ਆ। ਬਾਕੀ ਥਣ ਵੇਖ ਸਕਦੇ, ਬਹੁਤ ਸੋਹਣਾ ਥਣ, ਮੁੱਠੀ ਦੀ ਚੁਆਈ ਵਾਲਾ ਸੋਹਣਾ ਥਣ ਲੱਗਾ। ਦੂਜਾ ਸੂਆ ਇਹਨੇ ਗਾਂਹ ਸੂਣਾ ਗਾ। ਕੱਦ ਕਾਠ ਵੀ ਠੀਕ ਆ, ਬਾਕੀ ਪਿੱਠ ਪੁੜਾ ਤੇ ਦੰਦਾਂ 'ਚ ਦੋਸਤੋ ਇਹ ਛਿੱਗੀ ਆ, ਸਿੰਗ ਕੁੰਡਾ ਜਮਾਂ।
ਮੂੰਹ ਛੇ ਦੰਦ।
ਦੋਸਤੋ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ, ਤੋਰੀਂ ਵੀ
ਖੋਲੇ ਬਾ।
ਤੋਰ ਕੇ ਦੋਸਤੋ ਦਿਖਾ ਦਿੰਨੇ। ਕੱਦ ਕਾਠ ਠੀਕ ਆ, ਬੂਰੀ ਝੋਟੀ ਆ। ਜਿਹੜੇ ਬੂਰੀ ਦੇ ਚਾਹਵਾਨ ਆ ਜ਼ਰੂਰ ਜ਼ਰੂਰ ਬਾਈ ਨਾਲ ਕਨੈਕਟ ਕਰਨ। ਬਾਕੀ ਮੁੱਲ ਵੀ ਆਪਾਂ ਬਾਈ ਨੂੰ ਕਹਾਂਗੇ ਜਾਇਜ਼ ਹੀ ਰੱਖੂਗਾ। ਦੇਖ ਸਕਦੇ ਆ, ਦੇਖ ਸਕਦੇ ਦੋਸਤੋ ਤੋਰ ਇਹਦੀ।
ਵੱਡੀ ਝੋਟੀ ਫੁੱਲ ਆ ਕਾਇਮ।
ਹਾਂ, ਕੱਦ ਕਾਠ ਚੰਗਾ ਗਾ ਦੋਸਤੋ। ਜੋ ਸਾਂਭ ਗਈ ਤਾਂ ਤੁਹਾਡੇ ਪੈਸੇ ਗਾਂਹ ਬਾਈ ਤੋਂ ਮੁੱਲ ਪੁੱਛ ਲੈਂਦੇ ਆ ਵੀ ਕੀ ਕਰਦੇ ਆ ਇਹ, ਤੇ ਯਾਨੀ ਕਿ ਪੈਸੇ ਰਲਾਊਗੀ ਨਾਲ ਦੋਸਤੋ।
ਮਾਰੀ ਜਾਣ ਕਰ ਕਿੱਥੇ ਦੱਸੀ ਫਿਰ।
ਮੁੱਲ ਇਹਦਾ?
ਮੁੱਲ ਇਹਦਾ 62,000 ਆ।
62,000 ਦੋਸਤੋ ਮੁੱਲ ਆ, ਵਿੱਚੋਂ ਕੁਛ ਮਾਣ ਤਾਣ ਹੋ ਜਾਊਗਾ ਤੁਹਾਡਾ। ਬਾਕੀ ਕੱਦ ਕਾਠ ਚੰਗਾ ਗਾ, ਬਾਕੀ ਥਣ ਦੇਖ ਸਕਦੇ ਆ।
ਭੁੱਖੇ ਘਰੋਂ ਆਈ ਹੈ, ਭੁੱਖੇ ਘਰੋਂ ਹੀ।
ਠੀਕ ਆ, ਸੇਵਾ ਆਣੀ ਸੀ ਹੈਂ?
ਸੇਵਾ ਹੈ ਨਹੀਂ ਸੀ ਜਮਾਂ ਹੀ।
ਠੀਕ ਆ, ਬਾਈਆਂ ਦਾ ਵੀ ਸੇਵਾ ਆਣੀ ਸੀ ਜਿਹਦੇ ਕੋਲੋਂ ਲਈ ਆ। ਫੋਨ ਨੰਬਰ ਦੱਸੀ।
ਫੋਨ
73472 74729।
73472 74729, ਇਹ ਬਾਈ ਦਾ ਫੋਨ ਨੰਬਰ ਆ, ਇਹ ਨੰਬਰ ਤੇ ਕਨੈਕਟ ਕਰ ਲਿਓ। ਚੰਗੀ ਝੋਟੀ ਆ ਦੋਸਤੋ, ਤੇ ਜਿਹੜੇ ਬੂਰੀ ਦੇ ਸ਼ੌਕੀਨ ਆ ਜ਼ਰੂਰ ਕਨੈਕਟ ਕਰਿਓ। ਬਾਕੀ ਜਿਹੜਾ ਮੁੱਲ ਕੀਤਾ ਇਹਦੇ ਵਿੱਚੋਂ ਮੌਕੇ ਤੇ ਮਾੜਾ ਮੋਟਾ ਲੈਸ ਹੋ ਜਾਊਗਾ, ਤੇ ਕਰ ਲਿਓ ਬਾਈ ਨਾਲ ਗੱਲ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰਿਆਂ ਦਾ ਧੰਨਵਾਦ।